HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap. ਕਿ ਦੋਸਤੋ, ਤੁਸੀਂ ਕਦੇ ਸੁਣਿਆ ਹੈ ਕਿ ਪੰਜਾਬ ਦੇ ਕਿਸੇ ਸਰਕਾਰੀ ਦਫ਼ਤਰ ਚੋਂ ਜ਼ਿਆਦਾਤਰ ਮੁਲਾਜ਼ਮ ਹੈ ਉਹਨਾਂ ਦੇ ਜਿਹੜੇ ਉਹ ਲਾਪਤਾ ਹੋ ਗਏ ਹੋਣ? ਜੇਕਰ ਤੁਸੀਂ ਨਹੀਂ ਸੁਣਿਆ ਹੈ, ਤਾਂ ਅੱਜ ਤੁਹਾਨੂੰ ਅਸੀਂ ਹੁਸ਼ਿਆਰਪੁਰ ਦੇ ਇੱਕ ਸਰਕਾਰੀ ਦਫ਼ਤਰ ਦੀ ਤਸਵੀਰ ਦਿਖਾਵਾਂਗੇ, ਜਿੱਥੇ ਦੇ ਜ਼ਿਆਦਾਤਰ ਮੁਲਾਜ਼ਮ ਹੈ ਜਿਹੜੇ ਉਹ ਲਾਪਤਾ ਹੋ ਗਏ ਸਨ ਤੇ ਜਦੋਂ ਇਸ ਦੀ ਲੋਕਾਂ ਨੇ ਘੋਖ ਕੀਤੀ ਤਾਂ ਪਤਾ ਲੱਗਿਆ ਕਿ ਉਹ ਮੁਲਾਜ਼ਮ ਲਾਪਤਾ ਨਹੀਂ ਹੋਏ ਸੀ, ਬਲਕਿ ਆਪਣੀ ਡਿਊਟੀ ਤੋਂ ਫਰਲੋ ਮਾਰ ਕੇ ਆਪਣੇ ਸਾਥੀ ਮੁਲਾਜ਼ਮ ਦੀ ਰਿਟਾਇਰਮੈਂਟ ਪਾਰਟੀ ਦਾ ਆਨੰਦ ਮਾਣਨ ਦੇ ਲਈ ਪਹੁੰਚੇ ਹੋਏ ਸਨ। ਜੀ ਹਾਂ, ਅਸੀਂ ਇੱਕ ਗੱਲ ਕਰ ਰਹੇ ਹਾਂ ਹੁਸ਼ਿਆਰਪੁਰ ਤਹਿਸੀਲ ਕੰਪਲੈਕਸ ਦੀ, ਜੋ ਕਿ ਅਕਸਰ ਸਮੇਂ-ਸਮੇਂ ਤੇ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਤੇ ਇੱਕ ਵਾਰ ਮੁੜ ਤੋਂ ਹੁਸ਼ਿਆਰਪੁਰ ਤਹਿਸੀਲ ਕੰਪਲੈਕਸ ਸੁਰਖੀਆਂ ਦੇ ਵਿੱਚ ਆਈ ਹੈ। ਤੇ ਆਉਣ ਦਾ ਵੱਡਾ ਕਾਰਨ ਕੀ ਹੈ ਕਿ ਅੱਜ ਜਦੋਂ ਲੋਕ ਉੱਥੇ ਆਪਣਾ ਕੰਮ ਕਰਵਾਉਣ ਪਹੁੰਚਦੇ ਨੇ ਤਾਂ ਉੱਥੇ ਜਾ ਕੇ ਲੋਕਾਂ ਨੂੰ ਜਦੋਂ ਜ਼ਿਆਦਾਤਰ patwari ਨਜ਼ਰ ਨਹੀਂ ਆਉਂਦੇ ਨੇ, ਜਾਂ ਅਸੀਂ ਇੰਜ ਵੀ ਕਹਿ ਸਕਦੇ ਹਾਂ ਕਿ ਪਟਵਾਰਖਾਨਾ ਜਿਹੜਾ ਉਹ ਜ਼ਿਆਦਾਤਰ ਖਾਲੀ ਨਜ਼ਰ ਆਉਂਦਾ ਹੈ, ਤਾਂ ਜਦੋਂ ਲੋਕਾਂ ਵੱਲੋਂ ਇਸ ਗੱਲ ਦੀ ਘੋਖ ਪੜਤਾਲ ਕੀਤੀ ਜਾਂਦੀ ਹੈ ਕਿ ਆਖਰਕਾਰ patwari ਸਾਹਿਬ ਕਿੱਥੇ ਲਾਪਤਾ ਹੋ ਗਏ ਨੇ, ਕਿ ਉਹ ਫੀਲਡ ਦੇ ਵਿੱਚ ਕੰਮ ਕਰਨ ਗਏ ਹੋਏ ਨੇ ਜਾਂ ਹੋਰ ਕਿਸੇ ਆਪਣੇ ਸਰਕਾਰੀ ਕੰਮ ਨੂੰ ਕਰਨ ਦੇ ਲਈ ਉਹ ਗਏ ਹੋਏ ਨੇ। ਪਰੰਤੂ ਹੈਰਾਨਗੀ ਲੋਕਾਂ ਨੂੰ ਉਸ ਵਕਤ ਹੋਈ ਜਦੋਂ ਖੱਜਲ ਖੁਆਰ ਹੋ ਰਹੇ ਲੋਕਾਂ ਨੂੰ ਪਤਾ ਲੱਗਿਆ ਕਿ ਹੁਸ਼ਿਆਰਪੁਰ ਦੀ ਤਹਿਸੀਲ ਕੰਪਲੈਕਸ 'ਚੋਂ ਜਿੰਨੇ ਵੀ patwari ਲਾਪਤਾ ਹੋਏ ਨੇ, ਉਹ ਕਿਸੇ ਸਰਕਾਰੀ ਕੰਮ ਤੇ ਨਹੀਂ ਗਏ ਨੇ, ਬਲਕਿ ਆਪਣੇ ਸਾਥੀ ਮੁਲਾਜ਼ਮ ਦੀ ਰਿਟਾਇਰਮੈਂਟ ਪਾਰਟੀ ਤੇ ਪਹੁੰਚੇ ਹੋਏ ਨੇ। ਸੋ ਨਾਲ ਦੇ ਨਾਲ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਤੇ ਇਸ ਬਾਬਤ ਜਦੋਂ ਅਸੀਂ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਇੱਥੋਂ ਤੱਕ ਕਿ ਇੱਕ ਬਜ਼ੁਰਗਾਂ, ਇੱਕਾ ਦੁੱਕਾ ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹ ਵੀ ਕਾਫੀ ਸਮੇਂ ਤੋਂ ਤਹਿਸੀਲ ਕੰਪਲੈਕਸ ਦੇ ਵਿੱਚ ਪਟਵਾਰਖਾਨੇ 'ਚ ਆਪਣਾ ਕੰਮ ਕਰਵਾਉਣ ਦੇ ਲਈ ਆਏ ਹੋਏ ਸਨ, ਪਰੰਤੂ ਪਿਛਲੇ ਲੰਮੇ ਸਮੇਂ ਤੋਂ ਆਪਣੇ ਇਲਾਕੇ ਦੇ ਸੰਬੰਧਿਤ ਪਟਵਾਰੀਆਂ ਦਾ ਇੰਤਜ਼ਾਰ ਕਰ ਰਹੇ ਨੇ, ਪਰੰਤੂ ਉਹਨਾਂ ਨੂੰ ਜਾਣਕਾਰੀ ਨਹੀਂ ਹੈ ਕਿ ਆਖਰਕਾਰ patwari ਸਾਹਿਬ ਚਾਹ ਪਕੌੜੇ ਖਾਣ ਤੋਂ ਬਾਅਦ ਕਦੋਂ ਆਪਣੀ ਸੀਟ ਤੇ ਪਰਤਣਗੇ। ਸੋ ਦੂਜੇ ਪਾਸੇ ਜੇਕਰ ਆਪਾਂ ਪੰਜਾਬ ਦੇ ਮੁੱਖ ਮੰਤਰੀ bhagwant mann ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਹਾਲ ਹੀ ਵਿੱਚ ਇੱਕ ਹੁਕਮ ਜਾਰੀ ਕੀਤਾ ਗਿਆ ਸਰਕਾਰੀ ਮੁਲਾਜ਼ਮਾਂ ਨੂੰ ਲੈ ਕੇ ਕਿ ਉਹ ਛੁੱਟੀ ਵਾਲੇ ਦਿਨ ਵੀ ਫੋਨ ਤੇ ਹਾਜ਼ਰ ਰਹਿਣਗੇ। ਸੋ ਮੈਂ bhagwant mann ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਹੁਸ਼ਿਆਰਪੁਰ ਤਹਿਸੀਲ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਦਾ ਤੁਸੀਂ ਇੱਕ ਵਾਰ ਅਚਾਨਕ ਦੌਰਾ ਵੀ ਕੀਤਾ ਸੀ ਤਾਂ ਉਸ ਵਕਤ ਵੀ ਤੁਹਾਨੂੰ ਲੋਕਾਂ ਨੇ ਬਹੁਤ ਸਾਰੀਆਂ ਹੁਸ਼ਿਆਰਪੁਰ ਤਹਿਸੀਲ ਦੀਆਂ ਸਮੱਸਿਆਵਾਂ ਤੋਂ ਜਾਣੂ ਕਰਵਾਇਆ ਸੀ। ਪਰੰਤੂ ਅੱਜ ਇੱਕ ਵਾਰ ਮੁੜ ਤੋਂ ਇੱਕ ਹੈਰਾਨ ਕਰਦੀ ਤੇ ਹਾਸੋਹੀਣੀ ਤਸਵੀਰ ਹੈ ਜਿਹੜੀ ਉਹ ਹੁਸ਼ਿਆਰਪੁਰ ਤਹਿਸੀਲ ਤੋਂ ਸਾਹਮਣੇ ਆਈ ਹੈ। ਤੇ ਜਦੋਂ ਲੋਕ ਉੱਥੇ ਆਪਣੇ ਕੰਮ ਕਰਵਾਉਣ ਦੇ ਲਈ ਪਹੁੰਚਦੇ ਨੇ ਤਾਂ ਉਹਨਾਂ ਨੂੰ ਪਟਵਾਰਖਾਨੇ ਦੇ ਵਿੱਚ ਜ਼ਿਆਦਾਤਰ patwari ਆ ਜਿਹੜੇ ਉਹ ਲਾਪਤਾ ਮਿਲਦੇ ਨੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਲਵੀਰ ਸਿੰਘ ਆ।
ਬਲਵੀਰ ਸਿੰਘ ਜੀ, ਕੰਮ ਕਰਾਉਣ ਆਏ ਹੋ?
ਮੈਂ ਤਾਂ ਬਲਾਕ ਪ੍ਰਧਾਨ ਆ ਆਮ ਆਦਮੀ ਪਾਰਟੀ ਦਾ। ਉਹ ਆਮ ਆਦਮੀ ਪਾਰਟੀ ਕਹਿੰਦੇ ਸੀ, ਦੇਖੋ ਜੀ ਕੰਮ ਜਦੋਂ ਬਣੀ ਆ ਉਸ ਵੇਲੇ ਤਾਂ ਬੜਾ ਕੰਮ ਜਿਹੜਾ 9 ਵਜੇ ਬੈਠਣ ਲੱਗ ਪਿਆ।
ਹਾਂਜੀ,
ਹੁਣ ਇਸ ਵੇਲੇ ਹਾਲਾਤ ਦੇਖੋ ਪਾਰਟੀ ਦਾ ਕੀ ਹੈਗਾ, ਸਾਡੇ ਆਪਣੇ ਕੰਮ ਨਹੀਂ ਹੁੰਦੇ ਇੱਥੇ ਕੋਈ ਨਹੀਂ।
ਠੀਕ ਹੈ। ਨਹੀਂ, ਕਿੱਥੇ ਗਏ ਹੋਏ ਇਹ?
ਉਹ ਕਹਿੰਦੇ ਜੀ ਫੀਲਡ 'ਚ ਆ, ਕਦੀ ਕਹਿੰਦੇ ਕਿਤੇ ਆ, ਬਸ 2 ਘੰਟੇ ਪੂਰੇ 12 ਵਜੇ ਦੇ ਬੈਠੇ।
ਪਰ ਇਹ ਤਾਂ ਪੂਰੇ ਦਾ ਪੂਰੇ ਕੈਬਨ ਹੀ ਖਾਲੀ ਹੈ।
ਪੂਰਾ ਹੀ ਕੇਬਲ ਖਾਲੀ ਹੁੰਦਾ ਇੱਥੇ। ਹੁਣ ਅੱਗੇ ਤੋਂ ਵੀ ਹਾਲਾਤ ਮਾੜੇ ਹੋ ਗਏ।
ਕਹਿੰਦੇ ਰਿਟਾਇਰਮੈਂਟ ਤੇ ਗਏ ਹੋਏ ਆ।
ਕੋਈ ਤਾਂ ਇਹ ਪਤਾ ਨਹੀਂ, ਦੱਸਦੇ ਥੋੜ੍ਹਾ। ਉਹ ਕਹਿੰਦੇ ਜੀ ਅਸੀਂ ਤਾਂ ਨਿਸ਼ਾਨਦੇਹੀ ਕਦੀ ਕਹਿੰਦੇ, ਕਦੀ ਕੋਈ ਕੰਮ ਉੱਧਰ ਬੈਠੇ ਆ, ਕੰਪਿਊਟਰ ਦਾ ਬੈਠੇ ਆ। ਇਹ ਤਾਂ ਆਮ ਹੀ ਹੁੰਦਾ ਕੰਮ ਇੱਥੇ ਇੱਦਾਂ ਹੀ।
ਹੂੰ ਹੂੰ ਹੂੰ
ਹੁਣ ਮੈਂ ਮਿਲਦਾ, ਮੈਂ ਮੰਤਰੀ ਨਾਲ ਵੀ ਗੱਲ ਕਰਦੇ ਆ ਵੀ ਆਹ
bhagwant mann ਤਾਂ ਕਹਿੰਦਾ ਸੀ ਛੁੱਟੀ ਵਾਲੇ ਦਿਨ ਵੀ ਫੋਨ ਤੇ ਹਾਜ਼ਰ ਰਹੂਗੇ ਮੁਲਾਜ਼ਮ।
ਹਾਜ਼ਰ ਦੇਖ ਲਓ ਹਾਜ਼ਰ, ਦੇਖ ਲਓ ਕਿੰਨੀਆਂ ਸੀਟਾਂ ਪਈਆਂ, ਕਿੰਨੇ ਕੁ ਹਾਜ਼ਰ ਇੱਥੇ ਹੈਗਾ। ਆਹੀ ਆਹੀ ਗੱਲਾਂ ਕਰਕੇ ਹਟੇ। ਬਲਵੀਰ ਸਿੰਘ ਫਲਾਹੀ।
ਮੈਡਮ ਦੀ ਵੇਟ ਕਰਦੇ ਸੀ।
ਕਿੱਥੇ ਗਏ ਕਹਿੰਦੇ?
ਲੰਚ ਟਾਈਮ ਸ਼ਾਇਦ ਹੋਇਆ ਹੋਵੇ। 2 ਦੇ ਵਿੱਚ।
ਪਰ ਇਹ ਤਾਂ ਗਏ ਹੋਏ ਆ ਰਿਟਾਇਰਮੈਂਟ ਤੇ ਸਾਰੇ, ਪੂਰਾ ਪਟਵਾਰਖਾਨਾ ਹੀ ਖਾਲੀ ਆ।
ਅੱਛਾ ਜੀ, ਪਤਾ ਨਹੀਂ, ਦੱਸਿਆ ਨਹੀਂ ਕਿਸੇ ਨੇ।
ਕੀ ਕਹੋਗੇ? ਸਰਕਾਰ ਤਾਂ ਕਹਿੰਦੀ ਫੋਨ ਤੇ ਵੀ ਅਵੇਲੇਬਲ ਰਹੋ, ਇੱਥੇ ਤਾਂ ਹੈ ਹੀ ਕੋਈ ਨਹੀਂ।
ਸਰਕਾਰ ਤਾਂ ਜੀ ਬਹੁਤ ਕੁਛ ਕਹਿੰਦੀ ਹੈ, ਇੱਥੇ ਆ ਕੇ ਪਤਾ ਲੱਗਦਾ ਜੀ। ਕਿੰਨੇ ਕੁ।
ਕਿੰਨੀ ਕੁ ਦੇਰ ਦੇ ਬੈਠੇ ਹੋ?
ਮੈਨੂੰ ਅੱਧਾ ਪੌਣਾ ਘੰਟਾ ਹੋਇਆ, ਮੈਂ ਕਿਹਾ ਸ਼ਾਇਦ 1 ਤੇ 2 ਦੇ ਵਿੱਚ ਵਿੱਚ ਲੰਚ ਟਾਈਮ ਹੁੰਦਾ ਨਾ।
ਹਾਂ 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 ਹਾਂ।
ਹਾਂਜੀ ਹਾਂਜੀ।
ਪਰ ਇਹ ਤਾਂ ਗਏ ਹੋਏ ਆ ਪਾਰਟੀ ਦੇ,
ਪਾਰਟੀ ਕੋਈ ਨੋਟੀਫਿਕੇਸ਼ਨ ਲੱਗਣਾ ਚਾਹੀਦਾ ਜਾਂ ਦੱਸਣਾ ਚਾਹੀਦਾ ਕਿਸੇ ਨੂੰ।
ਹਨਾ? ਪਰ ਲੋਕ ਹੂੰ ਹੂੰ
ਸਾਰੇ ਮੁੜਦੇ ਨੇ, ਮੈਂ ਇਕੱਲਾ ਨਹੀਂ। ਮੇਰੇ ਤੋਂ ਪਹਿਲਾਂ ਵੀ ਚਾਰ ਜਣੇ ਬੈਠ ਕੇ ਵੇਟ ਕਰਕੇ ਗਏ ਨੇ। ਆ ਵੀ ਦੇਖੋ, ਸਾਰੇ ਘੁੰਮਦੇ ਨੇ ਬਾਹਰ ਵੀ।
ਭਾਜੀ ਗੱਲ ਸੁਣੋ ਉਧਰ।
ਭਾਜੀ, ਅਸੀਂ patwari ਆ ਟ੍ਰੇਨਿੰਗ ਵਾਲੇ।
ਓਕੇ, ਤੇ ਬਾਕੀ ਕਿੱਥੇ ਚਲ ਗਏ ਭਾਜੀ ਸਾਰੇ?
ਇੱਥੇ ਨਹੀਂ ਭਾਜੀ।
ਨਹੀਂ ਹੈ, ਸੀਟ ਤੇ ਤਾਂ ਕੋਈ ਵੀ ਨਹੀਂ ਹੈਗਾ, ਤੁਸੀਂ ਦੋ ਹੀ ਬੈਠੇ ਹੋ, ਹੋਰ ਤਾਂ ਹੈ ਹੀ ਕੋਈ ਨਹੀਂ ਆ।
ਹਾਂਜੀ ਹਾਂਜੀ, ਆ ਜਾਂਦੇ ਭਾਜੀ ਇੱਥੇ, ਦੱਸੋ।
ਨਹੀਂ ਨਹੀਂ, ਲੋਕ ਖਰਾਬ ਹੁੰਦੇ ਪਏ ਆ ਕਿ ਡੇਢ ਘੰਟਾ ਹੋ ਗਿਆ ਕੋਈ ਆਇਆ ਹੀ ਨਹੀਂ, ਕਹਿੰਦੇ ਪਾਰਟੀ ਤੇ ਗਏ ਆ।
ਭਾਜੀ ਜਿੱਦਾਂ ਅਸੀਂ ਤਾਂ ਹੁਣ ਬੈਠੇ ਆ, ਸਾਨੂੰ ਬਿਠਾ ਕੇ ਜਿੱਦਾਂ।
ਟ੍ਰੇਨਿੰਗ ਵਾਲੇ ਦਾ ਬੈਠਾ ਭਾਜੀ।
ਨਹੀਂ, ਤੁਸੀਂ ਤਾਂ ਬੈਠੇ ਆ, ਠੀਕ ਹੈ।
ਗੁਰਦੀਪ ਸਿੰਘ।
ਕੀ ਕਰਾਉਣਾ ਸੀਗਾ ਜੀ?
ਉਹ ਫਰਦ ਦਾ ਨੰਬਰ ਪਤਾ ਲੈਣਾ ਹੈ, ਫਰਦ ਕਢਾਉਣੀ ਹੈ।
ਅੱਛਾ ਜੀ, ਤੇ ਕੀ ਕਹਿੰਦੇ ਆ?
ਹੈ ਨਹੀਂ ਉਸੇ patwari.
ਕਿੱਥੇ ਗਏ ਕਹਿੰਦੇ?
patwari ਕਿਸੇ ਦੀ ਹੈਗੀ ਆ ਪਾਰਟੀ, ਉਹਦੇ 'ਤੇ ਗਿਆ ਵਾ।
ਅੱਛਾ, ਤੇ ਸਾਰਾ ਪਟਵਾਰਖਾਨਾ ਹੀ ਖਾਲੀ ਹੈ ਨਾ ਜੀ। ਸਰਕਾਰ ਤਾਂ ਕਹਿੰਦੀ ਫੋਨ ਤੇ ਵੀ ਅਵੇਲੇਬਲ ਰਹੂੰਗੇ ਛੁੱਟੀ ਵਾਲੇ ਦਿਨ।
ਕਹਿੰਦੀ ਆ ਸਰਕਾਰ ਕਿ ਕਰਦੀ ਥੋੜ੍ਹਾ ਕੁਛ।
ਹੂੰ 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 ਤੇ ਕੀ ਕਹੋਗੇ ਜਿਹੜੇ ਹੈ ਨਹੀਂ ਗੇ ਅਵੇਲੇਬਲ?
ਉਹ ਕੀ ਕਰਨਾ ਫਿਰ ਕੇ ਫਿਰ ਬਾਹ ਤਾਂ ਇਹਨਾਂ ਨਾਲ ਹੀ ਪੈਣਾ। ਇਹਨਾਂ ਦੀ ਸ਼ਿਕਾਇਤ ਕਰਾਂਗੇ ਤਾਂ ਕੀ ਕਰਾਂਗੇ?
ਹੂੰ ਹੂੰ
ਮਿਲਣ ਆਏ ਸੀ patwari ਸਾਹਿਬ ਨੂੰ।
ਬੈਠੇ patwari ਦਾ?
ਉਹ ਗਏ ਆ ਕਿਤੇ ਸ਼ਾਇਦ ਪਾਰਟੀ ਵਗੈਰਾ ਕੋਈ ਕਹਿੰਦੇ,
ਪਰ ਸਾਰਾ ਪਟਵਾਰਖਾਨਾ ਹੀ ਖਾਲੀ ਹੈ ਭਾਜੀ।
ਰਿਟਾਇਰਮੈਂਟ ਪਾਰਟੀ ਹੈ ਕਹਿੰਦੇ ਸ਼ਾਇਦ ਕਿਤੇ।
ਤੇ ਜਾਇਜ਼ ਹੈ ਜਿਹੜਾ ਔਨ ਡਿਊਟੀ ਜਾਣਾ ਹੋਵੇ ਤਾਂ?
ਹੁਣ ਤਾਂ ਸਾਰੇ
ਸਰਕਾਰ ਤਾਂ ਕਹਿੰਦੀ ਹੈ ਕਿ ਜੇ ਛੁੱਟੀ ਵਾਲੇ ਦਿਨ ਵੀ ਫੋਨ ਤੇ ਅਵੇਲੇਬਲ ਰਵੇ ਅਫਸਰ। ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਤਾਂ ਬਹੁਤ ਕੁਝ ਕਹਿੰਦੀ, ਹੁਣ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖਦੇ ਹੀ ਆ।
ਰਿਕਾਰਡ ਵੀ ਸਾਰੇ ਏਦਾਂ ਹੀ ਪਏ ਆ।
ਹਾਂਜੀ।
Inspiring innovation, GNA University.